Welcome to Khanna News Live. Punjab ਦੇ ADGP Gurinder Singh Dhillon ਅਤੇ ਐਸਐਸਪੀ Khanna ਅਮਨੀਤ ਕੌਂਡਲ ਦੀ ਅਗਵਾਈ ਹੇਠ ਪੁਲਿਸ ਪਾਰਟੀ ਨੇ ਮਾੜੇ ਅਨਸਰਾਂ ਵਿਰੁੱਧ ਚਲਾਈ ਮੁਹਿੰਮ ਤਹਿਤ ਜ਼ਿਲ੍ਹੇ ਦੇ ਚੌਵੀ ਥਾਵਾਂ ਤੇ ਛਾਪੇਮਾਰੀ ਕੀਤੀ ਅਤੇ ਇੱਕ ਸੌ ਚੌਂਤੀ ਵਿਅਕਤੀਆਂ ਨੂੰ ਸ਼ੱਕ ਦੇ ਆਧਾਰ ਤੇ ਚੈੱਕ ਕੀਤਾ ਗਿਆ। ਇਸ ਸੰਬੰਧੀ ਐਸਪੀਡੀ ਡਾਕਟਰ ਪ੍ਰਿਗਿਆ ਜੈਨ ਨੇ ਦੱਸਿਆ ਕਿ ਇਸ ਮੁਹਿੰਮ ਤਹਿਤ ਇੱਕ ਭਗੌੜੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਛੇ ਵੱਖ-ਵੱਖ ਮੁਕੱਦਮਿਆਂ ਵਿੱਚ ਅੱਠ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸ ਮੌਕੇ ਮੀਟ ਮਾਰਕੀਟ Khanna ਤੋਂ ਦੋ ਵਿਅਕਤੀਆਂ ਰਵੀ ਅਤੇ ਸਲੀਮ ਪਾਸੋਂ ਦਸ ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਗਿਆ, ਜਦੋਂ ਕਿ ਬਾਜੀਗਰ ਬਸਤੀ ਤੋਂ ਭਗੌੜੇ ਵਿਅਕਤੀ ਰਿੰਕੂ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਸੇ ਤਰ੍ਹਾਂ ਦੋਰਾਹਾ ਤੋਂ ਜਸਪ੍ਰੀਤ ਸਿੰਘ ਅਤੇ ਸਿਮਰਨਜੀਤ ਸਿੰਘ ਵਾਸੀ ਪਿੰਡ ਚਣਕੋਈਆਂ ਤੋਂ ਵੀਹ ਗ੍ਰਾਮ ਹੈਰੋਇਨ, ਥਾਣਾ ਮਲੌਦ ਅਧੀਨ ਪੈਂਦੇ ਪਿੰਡ ਸੇਖਾਂ ਤੋਂ ਰਣਜੀਤ ਸਿੰਘ ਉਰਫ ਡੋਗਰ ਤੋਂ ਇੱਕ ਸੌ ਅੱਸੀ ਨਸ਼ੀਲੀਆਂ ਗੋਲੀਆਂ, ਸਮਰਾਲਾ ਦੇ ਪਿੰਡ ਚਾਵਾ ਤੋਂ ਦਲਬੀਰ ਸਿੰਘ ਕੋਲੋਂ ਤਿੰਨ ਸੌ ਨਸ਼ੀਲੀਆਂ ਗੋਲੀਆਂ ਅਤੇ ਇੱਕ ਕਿਲੋ ਭੁੱਕੀ ਅਤੇ ਮਨੋਹਰ ਲਾਲ ਵਾਸੀ ਲੋਪੋਂ ਤੋਂ ਤਿੰਨ ਚੋਰੀ ਕੀਤੇ ਮੋਟਰਸਾਈਕਲ ਬਰਾਮਦ ਕੀਤੇ ਗਏ। ਉਪਰੋਕਤ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਪਾਸੋਂ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਕਾਸ ਆਪਰੇਸ਼ਨ ਚਲਾਇਆ ਰਿਹਾ, ਪਰਪਸ ਕੀ ਹੈ ਜੀ?
ਦੇਖੋ, ਅਸੀਂ ਇਹਨੂੰ ਕੋਰਡਨ ਐਂਡ ਸਰਚ ਆਪਰੇਸ਼ਨ ਕਹਿੰਦੇ ਆ। ਕੁਝ ਹੌਟਸਪੌਟ ਏਰੀਆਸ ਨੇ ਹਰ ਇੱਕ ਡਿਸਟ੍ਰਿਕਟ ਦੇ ਵਿੱਚ, ਪੂਰੀ ਸਟੇਟ ਦੇ ਵਿੱਚ ਡੀਜੀ ਪੰਜਾਬ ਦੇ ਹੁਕਮ ਮੁਤਾਬਕ ਡੀਜੀ ਸਾਹਿਬ ਮੋਨੀਟਰ ਕਰਦੇ ਨੇ। ਹਰ ਇੱਕ ਡਿਸਟ੍ਰਿਕਟ ਦੇ ਵਿੱਚ ਸੀਨੀਅਰ ਅਫਸਰ, ਆਈਜੀ, ਏਡੀਜੀ ਰੈਂਕ ਦੇ ਅਫਸਰ ਮੋਨੀਟਰ ਕਰਦੇ ਨੇ। ਜਿਵੇਂ ਖੰਨੇ ਮੇਰੀ ਡਿਊਟੀ ਲੱਗੀ, ਉਸ ਹੌਟਸਪੌਟ ਏਰੀਆ 'ਚ ਕੁਛ ਦੇਰ ਬਾਅਦ ਇਨਫੋਰਮੇਸ਼ਨ ਆਉਣੀ ਸ਼ੁਰੂ ਹੋ ਜਾਂਦੀ ਹੈ ਕਿ ਉਹਨਾਂ ਹੌਟਸਪੌਟਸ ਤੇ ਜਿੱਥੇ ਆਲਰੇਡੀ ਇਹ ਉਸ ਏਰੀਏ 'ਚ ਸੱਠ ਸੱਤਰ ਦੇ ਘਰ ਹੁੰਦੇ ਨੇ, ਜਿਨ੍ਹਾਂ ਦੇ ਖਿਲਾਫ ਮਲਟੀਪਲ ਕੇਸਸ ਰਜਿਸਟਰਡ ਨੇ, ਉਹਨਾਂ 'ਚ ਕੁਛ ਕਨਵਿਕਟਡ ਨੇ, ਕੁਛ ਅੰਡਰ ਟਰਾਇਲ ਨੇ, ਕੁਛ ਬੇਲ ਤੇ ਬਾਹਰ ਆਏ ਨੇ, ਕੁਛ ਬੇਲ ਜੰਪਰ ਵੀ ਹੁੰਦੇ ਆ, ਕਿ ਉਹ ਆਪਣੇ ਏਰੀਏ 'ਚ ਰਹਿੰਦੇ ਨੇ ਤੇ ਦੁਬਾਰਾ ਡਰੱਗਸ ਦਾ ਕੰਮ ਸ਼ੁਰੂ ਹੋਇਆ ਔਰ ਉਹਨਾਂ ਏਰੀਆ ਦੇ ਵਿੱਚ ਜੇ ਸਰਚ ਕੀਤੀ ਜਾਏ ਤੇ ਪੁਲਿਸ ਨੂੰ ਰਿਕਵਰੀ ਵੀ ਹੋਏਗੀ, ਅਫੈਂਡਰਸ ਵੀ ਲੱਭਣਗੇ। ਇਸ ਕਰਕੇ ਆਪਰੇਸ਼ਨ ਪਲਾਨ ਕੀਤਾ ਜਾਂਦਾ ਹੈ।
ਸਰ, ਅੱਜ ਜਿਹੜਾ Khanna ਦੇ ਮੀਟ ਮਾਰਕੀਟ ਕੀਤੀ ਹੈ, ਇੱਥੇ ਕੀ ਮੋਨੀਟਰਿੰਗ ਹੋਈ ਹੈ ਤੇ ਕਿਸ ਤਰ੍ਹਾਂ ਦੀ ਐਕਟੀਵਿਟੀ 'ਚ ਕਿੰਨੇ ਕੁ ਬੰਦੇ ਰਾਉਂਡ ਅਪ ਕੀਤੇ ਗਏ ਨੇ?
ਦੇਖੋ, ਮੈਂ ਇਹਨਾਂ ਨੇ ਐਸਐਸਪੀ ਸਾਹਿਬ ਦੱਸ ਰਹੇ ਸੀ, ਇਹਨਾਂ ਨੇ ਹੁਣ ਕੁਛ ਮੁਲਜ਼ਮ, ਈਵਨ ਭਗੌੜਾ ਵੀ ਇੱਕ ਇਹਨਾਂ ਨੇ ਫੜਿਆ ਹੈ, ਹੋਰ ਵੀ ਰਿਕਵਰੀਜ਼ ਹੋਈਆਂ ਨੇ। ਲੇਕਿਨ ਕਿਉਂਕਿ ਟੋਟਲ ਹੌਟਸਪੌਟਸ ਤੁਹਾਡੀਆਂ ਖੰਨੇ ਦੀਆਂ ਕਿੰਨੀਆਂ ਨੇ ਐਸਐਸਪੀ ਸਾਹਿਬ?
Around eight to nine.
ਨੌ ਦੇ ਕਰੀਬ ਹੌਟਸਪੌਟਸ ਨੇ ਜਿੱਥੇ ਸਰਚ ਚੱਲ ਰਹੀ।
ਮੈਂ ਐਸਐਸਪੀ ਸਾਹਿਬਾਂ ਨੂੰ ਰਿਕੁਐਸਟ ਕਰੂੰਗਾ ਕਿ ਐਟ the and ਦੋ ਵਜੇ ਆਪਰੇਸ਼ਨ ਖਤਮ ਹੋਣਾ ਹੈ, ਇਹ ਤੁਹਾਨੂੰ ਲਿਖਤੀ ਤੌਰ ਤੇ ਇਹ ਡੇਟਾ ਦੇ ਦੇਣਗੇ ਕਿ ਅੱਜ ਦੇ ਆਪਰੇਸ਼ਨ ਟੋਟਲ ਸਾਰੀਆਂ ਲੋਕੇਸ਼ਨਸ ਤੇ ਕੀ ਰਿਕਵਰੀਜ਼ ਹੋਈਆਂ।
ਸਰ, ਜਿਹੜੇ ਹੌਟ ਸਪੌਟ ਨੇ, ਇੱਥੋਂ ਦੇ ਜਿਹੜੇ ਪਰਸਨ ਨੇ, ਉਹ ਹਲੇ ਵੀ ਜਿਹੜੇ ਨਹੀਂ ਹਟਦੇ ਨਸ਼ਾ ਤਸਕਰੀ ਨੂੰ, ਇਨ ਫਿਊਚਰ ਕੀ ਪਲਾਨਿੰਗ ਹੈ ਇਹਨਾਂ ਦੇ ਖਿਲਾਫ ਕੋਈ ਸਟ੍ਰਿਕਟ ਐਕਸ਼ਨ ਦੀ?
ਦੇਖੋ, ਜਿਵੇਂ ਮੈਂ ਹੁਣ ਤੁਹਾਡੇ ਸਾਹਮਣੇ, ਤੁਸੀਂ ਸ਼ਾਇਦ ਨਾਲ ਹੀ ਫੋਟੋਗ੍ਰਾਫੀਜ਼ ਕਰ ਰਹੇ ਸੀ ਬਾਕੀ ਏਰੀਆ ਦੀ, ਜਿਹੜੇ ਵੀ ਹੌਟ ਸਪੌਟ ਨੇ ਉਹਦੇ ਤੇ ਐਸਐਚਓ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਾਇਦੇ ਅਨੁਸਾਰ, ਕਾਨੂੰਨ ਅਨੁਸਾਰ ਕਾਰਵਾਈ ਕਰੇ। ਕੁਝ ਗੱਲਾਂ ਡਿਸਕਸ ਵੀ ਹੋਈਆਂ ਸਾਡੀਆਂ ਜਦੋਂ ਅਸੀਂ ਇਹ ਸਰਚ ਆਪਰੇਸ਼ਨ ਨੂੰ ਮੋਨੀਟਰ ਕਰ ਰਹੇ ਸੀ, ਐਸਐਸਪੀ ਸਾਹਿਬਾਂ ਵੀ ਨਾਲ ਨੇ। ਉਹਦੇ 'ਚ ਕੁਝ ਗੱਲਾਂ ਲੱਗੀਆਂ ਜਿਨ੍ਹਾਂ ਦੀ ਪੂਰਤੀ ਕਰਨੀ ਬਣਦੀ ਹੈ, ਜਿਹੜੀਆਂ ਸਰੇਦਸਤ ਤੁਹਾਡੇ ਮੀਡੀਆ ਦੇ ਜਾਂ ਇਹਦੇ 'ਚ ਕਹਿਣ ਦੀ ਜ਼ਰੂਰਤ ਨਹੀਂ ਹੈ। ਅਗਲੇ ਕਾਸੋ ਆਪਰੇਸ਼ਨ ਤੋਂ ਪਹਿਲਾਂ ਉਹ ਨਜ਼ਰ ਆਉਣੀਆਂ ਚਾਹੀਦੀਆਂ ਨੇ। ਜੇ ਕੋਈ ਸਾਡੀਆਂ, ਜਿਵੇਂ ਫੋਰ ਐਗਜ਼ਾਮਪਲ ਇੱਕ ਘਰ ਆ, ਉਹ ਡਰੱਗ ਸਮਗਲਰ ਦਾ ਆ, ਠੀਕ ਹੈ, ਉਹਦੇ ਖਿਲਾਫ ਕੇਸਸ ਰਜਿਸਟਰਡ ਨੇ ਤੇ ਐਨਡੀਪੀਐਸ ਐਕਟ ਦੇ ਜ਼ਾਬਤੇ ਅਨੁਸਾਰ ਜਿਹੜੀ ਕਾਰਵਾਈ ਹੋਣੀ ਚਾਹੀਦੀ ਆ ਉਹ ਬਣਦੀ ਹੈ। ਜੇ ਫੇਰ ਵੀ ਉਹ ਆਪਣਾ ਘਰ ਬਣਾ ਰਿਹਾ ਹੋਏ, ਆਪਣੀ ਕੰਸਟਰਕਸ਼ਨ ਜਾਰੀ ਰੱਖ ਰਿਹਾ ਹੋਏ, ਤੇ ਮੇਰੇ ਮੁਤਾਬਕ ਹੋ ਸਕਦਾ ਐਸਐਚਓ ਦੀ ਰੁਝੇਵੇਂ ਕਰਕੇ ਇਹ ਗੱਲ ਵੱਲ ਧਿਆਨ ਨਾ ਦਿੱਤਾ ਜਾਏ, ਲੇਕਿਨ ਉਹ ਕਾਇਦੇ ਅਨੁਸਾਰ ਜੇ ਉਹ ਕਾਰਵਾਈ ਬਣਦੀ ਆ, ਹੋਣੀ ਚਾਹੀਦੀ। ਦੇਖੋ, ਇੰਝ ਆ ਕਿ ਜਿਹੜਾ ਐਨਡੀਪੀਐਸ ਐਕਟ ਦਾ ਜ਼ਾਬਤਾ ਹੈ ਨਾ, ਫਰੀਜ਼ਿੰਗ ਆਫ ਪ੍ਰਾਪਰਟੀ ਦਾ, ਉਹਦੇ ਤੇ ਸਟੇਟ ਦੇ ਵਿੱਚ ਬਹੁਤ ਕਾਰਵਾਈ ਹੋਈ ਹੈ ਪਿਛਲੇ ਕੁਝ ਮਹੀਨਿਆਂ 'ਚ ਔਰ ਹਰ ਇੱਕ ਡਿਸਟ੍ਰਿਕਟ 'ਚ ਹੋਈ। ਉਹਦੇ 'ਚ ਕੁਝ ਲਿਮਿਟੇਸ਼ਨਸ ਨੇ, ਜਿਹੜੀਆਂ ਲਿਮਿਟੇਸ਼ਨਸ ਨੂੰ ਦੂਰ ਕਰਨ ਵਾਸਤੇ ਲੋਕਲ ਡਿਸਟ੍ਰਿਕਟ ਪੁਲਿਸ ਦੀ ਕੰਸਰਟਡ ਐਫਰਟ ਦੀ ਜ਼ਰੂਰਤ ਹੈ। Khanna ਪੁਲਿਸ ਨੇ ਵੀ ਕਾਫੀ ਬਹੁਤ ਵਧੀਆ ਕੰਮ ਕੀਤਾ। ਮੇਰੇ ਕੋਲ ਡੇਟਾ ਆਉਂਦਾ ਸੀ, ਡੇਟਾ ਆਉਂਦਾ ਰਹਿੰਦਾ, ਅਸੀਂ ਮੋਨੀਟਰ ਕਰਦੇ ਹਾਂ। ਲੇਕਿਨ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿ ਐਨਡੀਪੀਐਸ ਐਕਟ ਦਾ ਜ਼ਾਬਤਾ ਸੀਆਰਪੀਸੀ ਦੇ ਪ੍ਰੋਸੀਜਰ ਤੋਂ ਕਈ ਜਗ੍ਹਾ ਤੇ ਸੈਪਰੇਟ ਹੈ। ਉਸ ਜ਼ਾਬਤੇ ਨੂੰ ਅਡਾਪਟ ਕਰਨ ਲਈ ਸਮਾਂ ਲੰਬਾ ਲੱਗ ਜਾਂਦਾ ਆ, ਲੇਕਿਨ ਇਮੀਡੀਏਟ ਐਕਸ਼ਨ 'ਚ ਕੋਈ ਮੁਸ਼ਕਲ ਨਹੀਂ ਹੋਣੀ ਚਾਹੀਦੀ। ਤੇ ਇਹੀ ਹੁਣੇ ਅਸੀਂ ਟੀਮ ਨਾਲ ਗੱਲ ਕਰ ਰਹੇ ਸੀ ਕਿ ਜਿੱਥੇ ਮੈਨੂੰ ਕੋਈ ਨਜ਼ਰ ਆ ਰਹੀ ਹੈ ਗੱਲ, ਉਹਦੇ ਤੇ ਕਾਬਲੇ ਗੌਰ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਕਰਕੇ ਇਸ ਏਰੀਏ 'ਚ ਹੀ ਠੱਲ ਪਏ ਕਿ ਐਨਡੀਪੀਐਸ ਐਕਟ ਦਾ ਜ਼ਾਬਤਾ ਲਾਗੂ ਹੋ ਰਿਹਾ।
ਜਿਸ ਤਰ੍ਹਾਂ
ਦੇਖੋ, ਖੁਦ ਇਹਦਾ ਮਤਲਬ ਤੁਸੀਂ ਕੋਲ ਖੜੇ ਹੋ, ਸੁਣ ਰਹੇ ਹੋਗੇ। ਹੁਣ ਮੈਂ ਬਤੌਰ ਪੁਲਿਸ, ਸੀਨੀਅਰ ਪੁਲਿਸ ਅਫਸਰ ਜਦੋਂ ਮੌਕੇ ਤੇ ਆਏ ਆ, ਜਦੋਂ ਪਿੱਛੇ ਜਗ੍ਹਾ ਦੇਖੀ ਆ, ਇਹਨਾਂ ਨੇ ਐਸਕੇਪ ਰੂਟਸ ਬਣਾਏ ਨੇ ਸਮਗਲਰਸ ਨੇ ਭੱਜਣ ਲਈ। ਵੈਸੇ ਤਾਂ ਲੋਕਲ ਐਸਐਚਓ ਔਰ ਇਹਦੀ ਪੁਲਿਸ ਨੂੰ, ਗਜ਼ਟਿਡ ਅਫਸਰ ਨੂੰ ਚਾਹੀਦਾ ਹੈ ਕਿ ਜਿਹੜੇ ਇਹੋ ਜਿਹੇ ਐਸਕੇਪ ਰੂਟਸ ਨੇ ਜਾਂ ਕੋਈ ਇਲੀਗਲ ਕੰਸਟਰਕਸ਼ਨ ਨੇ, ਉਹ ਐਸਐਚਓ ਆਪਣੇ ਕਾਨੂੰਨ ਨੂੰ ਲਾਗੂ ਕਰਨ ਦਾ ਜ਼ਿੰਮੇਵਾਰ ਆ, ਉਹ ਵੀ ਕਮੇਟੀ ਦੇ ਧਿਆਨ 'ਚ ਲਗਾਏ। ਜੇ- ਜੇ ਕਿਤੇ ਲੱਗਦਾ ਹੈ ਕਿ ਕਮੇਟੀ ਵੱਲੋਂ ਨਹੀਂ ਹੋ ਰਿਹਾ ਕੁਛ, ਤੇ ਆਪਣੇ ਲੈਵਲ ਤੇ, ਅਫੀਸ਼ੀਅਲ ਲੈਵਲ ਤੇ ਪਰਸਿਊ ਕਰ ਸਕਦੇ ਨੇ। ਐਸਐਚਓ ਦੀ ਜਦੋਂ ਪਿੱਛੇ ਜਗ੍ਹਾ ਦੇਖੀ ਸੀ ਤੇ ਦੱਸ ਰਹੇ ਸੀ ਕਿ ਐਸਐਚਓ ਇੱਥੇ ਸਾਡਾ ਪੁਲਿਸ ਸਟੇਸ਼ਨ ਸੀਗਾ ਪਹਿਲਾਂ, ਹੁਣ ਉਹ ਪਿੱਛੇ ਬੇਆਬਾਦ ਔਰ ਬੜੀ ਅ, ਤੁਸੀਂ ਦੇਖਿਆ ਕੀ ਕੰਡੀਸ਼ਨ ਹੈ ਉਹ ਜਗ੍ਹਾ ਦੀ। ਤੇ ਮੈਂ ਆਫ the cough ਇੱਕ ਵੈਲਫੇਅਰ ਸੋਚਦੇ ਹੋਏ ਪੁਲਿਸ ਦੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਹਦੇ ਚੋਂ ਗੱਲ ਨਿਕਲੀ ਹੈ ਕਿ ਕਮੇਟੀ ਕੋਲੋਂ ਕੋਸ਼ਿਸ਼ ਰਿਕੁਐਸਟ ਕਰਕੇ ਦੇਖ ਲਓ, ਪਹਿਲਾਂ ਇਨਫਾਰਮਲੀ ਗੱਲ ਕਰ ਲਓ ਕਿ ਆਇਆ ਪੁਲਿਸ ਸਟੇਸ਼ਨ ਵਾਸਤੇ ਜਗ੍ਹਾ ਮਿਲ ਸਕਦੀ ਹੈ ਤੇ ਪਰਸਿਊ ਕਰ ਲਓ। ਜੇ ਕਿਸੇ ਕਾਇਦੇ ਕਾਨੂੰਨ ਅਨੁਸਾਰ ਮਿਲ ਸਕਦੀ ਹੋਏ ਤੇ ਅਸੀਂ ਪੁਲਿਸ ਨੂੰ ਬੜੀ ਖੁਸ਼ੀ ਹੋਏਗੀ, ਜਿੱਥੇ ਵਧੀਆ ਪੁਲਿਸ ਸਟੇਸ਼ਨ ਬਣ ਗਏ, ਨਾਲੇ ਹੌਟ ਸਪੌਟਸ ਤੇ ਕੋਲ ਹੋਏਗਾ ਤੇ ਹੋ ਸਕਦਾ ਉਹਦਾ ਡਰੱਗਸ ਦੇ ਵੀ ਠੱਲ ਪਏ।
Sir, thank you.
Khanna ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।